ਜਦੋਂ ਪਿਓ ਨੇ ਗਰੀਬੀ ਦੇਖੀ ਹੋਵੇ ਨਾ, ਤਾਂ ਧੀਆਂ ਵੀ ਆਪਣੇ ਪਿਓ ਦੀ ਗਰੀਬੀ ਚੱਕ ਦਿੰਦੀਆਂ ਨੇ, ਤਾਂ ਮਿਹਨਤ ਕਰਕੇ ਨੌਕਰੀ ਹਾਸਲ ਕਰਦੀਆਂ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸੋ ਜ਼ਰੂਰ ਕਮੈਂਟ ਕਰਕੇ। ਆਹ ਵੀਡੀਓ ਬਣਾਉਣ ਦੇ ਚੱਕਰ ਵਿੱਚ ਦੇਖੋ ਪੈ ਗਿਆ ਕਰਨਾ ਸਟੰਟ ਵੀਰ ਨੂੰ ਮਹਿੰਗਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਦੇਖੋ, ਜਦੋਂ ਇੱਕ ਔਰਤ ਨੂੰ ਮਿਹਨਤ ਕਰਕੇ ਨੌਕਰੀ ਮਿਲਦੀ ਹੈ ਨਾ, ਤਾਂ ਬੱਚੇ ਨੂੰ ਸਲੂਟ ਮਾਰਦੀ ਹੈ ਦਿਲੋਂ ਤੇ ਬੱਚਾ ਵੀ ਖੁਸ਼ ਹੋ ਜਾਂਦਾ ਅੱਗਿਓਂ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਕੁੜੀਆਂ ਵੀ ਕਿਸੇ ਨਾਲੋਂ ਘੱਟ ਨਹੀਂ ਹੁੰਦੀਆਂ ਬਈ, ਇੱਥੇ ਪਤਾ ਲੱਗਦਾ ਖਾਧੀਆਂ ਖੁਰਾਕਾਂ ਦਾ। ਤੇ ਲਾਤਾ ਜੱਫਾ ਕੁੜੀ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਆਹ ਵੀਰ ਨੇ ਦੇਖੋ ਯਾਰ ਕਿੰਨੀ ਵਧੀਆ ਚੀਜ਼ ਬਣਾਈ ਹੈ, ਨਾਲੇ ਤਾਂ ਪੌੜੀ ਦਾ ਕੰਮ ਦਿੰਦੀ ਹੈ ਤੇ ਨਾਲੇ ਕੁਰਸੀ ਬਣਾਤੀ ਯਾਰ ਬਾਈ ਨੇ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਦੋਸਤੋ, ਊਂ ਤਾਂ ਦੁਨੀਆ ਬਥੇਰੀ ਤੁਰੀ ਫਿਰਦੀ ਹੈ, ਪਰ ਜਿਨ੍ਹਾਂ ਕੋਲੇ ਕਲਾ ਹੁੰਦੀ ਹੈ ਨਾ, ਉਹ ਪਰ ਬੋਲ ਕੇ ਨਹੀਂ ਦੱਸਦੇ ਹੁੰਦੇ, ਉਹਨਾਂ ਦੀ ਕਲਮ ਹੀ ਜਵਾਬ ਦਿੰਦੀ ਹੈ। ਕਲਾ ਦਿਖਾਉਣ ਦੇ ਲਈ ਵੀ ਬਹੁਤ ਠੋਕਰਾਂ ਖਾਣੀਆਂ ਪੈਂਦੀਆਂ ਨੇ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।